ਬੱਚੇ ਵੀ ਠੰਡ ਦੇ ਵਿੱਚ ਲੱਗੇ ਰਹੇ, ਮੀਂਹ ਦੇ ਵਿੱਚ ਵੀ ਲੱਗੇ ਰਹੇ।
ਵਧੀਆ ਇੰਪਰੂਵਮੈਂਟ ਹੁੰਦੀ ਹੈ, ਇੱਕ ਵਧੀਆ ਮਤਲਬ ਪੰਜਾਬ ਨਾਲ ਵੀ ਜੁੜੇ ਰਹਿੰਦੇ ਆ।
ਮਿਲਦੀ ਆ and we're very happy to be here.
Mandeep Singh ਹੋਣੀ ਸਵੇਰ ਦੇ ਸਰਗਰਮ ਨੇ ਇਹਨਾਂ ਗੇਮਾਂ ਦੇ ਵਿੱਚ, ਪ੍ਰਬੰਧਕਾਂ ਦੇ ਵਿੱਚ ਵੀ ਸਰਗਰਮ ਨੇ ਤੇ ਇੱਧਰ ਗਰਾਊਂਡਾਂ ਦੇ ਵਿੱਚ ਵੀ ਪੂਰਾ ਇਹਨਾਂ ਦਾ ਤੋਰਾ ਫੇਰਾ ਰਿਹਾ। ਪੁੱਛਦੇ ਹਾਂ ਮਨਦੀਪ ਜੀ ਦੇ ਕੋਲੋਂ ਕਿਸ ਤਰ੍ਹਾਂ ਦਾ ਪਹਿਲਾ ਦਿਨ ਰਿਹਾ ਤੇ ਦੂਸਰੇ ਦਿਨ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਇਹਨਾਂ ਦੇ ਜ਼ਿਹਨ ਦੇ ਵਿੱਚ ਚੱਲ ਰਹੀਆਂ। ਮਨਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਟੀਮ ਸਾਡੇ ਵੱਲੋਂ ਉਪਰਾਲਾ ਕੀਤਾ ਗਿਆ YFC ਵੱਲੋਂ ਤੇ ਰਲ ਮਿਲ ਕੇ ਸਾਰੇ ਸੱਜਣਾ ਮਿੱਤਰਾਂ ਨਾਲ ਇਹ ਪਹਿਲ ਦੂਜਾ ਆਪਾਂ ਕਰਾ ਰਹੇ ਹਾਂ ਕੱਪ।
ਜੀ।
ਤੇ ਥੋੜ੍ਹਾ ਮੌਸਮ ਕਰਕੇ ਥੋੜ੍ਹਾ ਖਰਾਬ ਰਿਹਾ ਕੰਮ, ਪਰ ਫਿਰ ਵੀ ਚਲੋ ਸਾਰੇ ਆਪਾਂ ਰਲ ਮਿਲ ਕੇ ਅੱਜ ਕਾਫੀ ਅੰਡਰ 7 ਤੋਂ ਲੈ ਕੇ ਅੰਡਰ 15 ਤੱਕ ਆਪਾਂ ਗੇਮਾਂ ਕਰਾਈਆਂ ਜੀ।
ਜੀ।
ਤੇ ਹੋਪਫੁਲੀ ਕੱਲ੍ਹ ਨੂੰ ਮੌਸਮ ਵਧੀਆ ਹੋਊਗਾ ਤਾਂ ਆਪਾਂ ਫਾਈਨਲ ਵੱਲ ਨੂੰ ਵਧਾਂਗੇ ਜੀ।
ਜੀ ਜੀ ਜੀ।
ਤੇ ਬਾਕੀ ਇਹ ਰਲ ਮਿਲ ਕੇ ਸਹਿਯੋਗ ਨਾਲ ਸਾਰਾ ਕੰਮ ਹੋ ਰਿਹਾ ਜੀ ਤੇ ਆਪਣੇ ਬੰਦੇ ਨੇ ਸਾਰਾ ਸਹਿਯੋਗ ਦਿੱਤਾ ਜੀ। ਤੇ ਖਾਸ ਕਰਕੇ ਜਿਹੜੇ ਬੱਚਿਆਂ ਦੇ ਪੇਰੈਂਟਸ ਸੀਗੇ, ਉਹਨੇ ਵੀ ਸਹਿਯੋਗ ਦਿੱਤਾ, ਆਪਣੇ ਟੈਂਟ ਨਾਲ ਲੈ ਕੇ ਆਏ ਮੌਸਮ ਦੇ ਕਰਕੇ ਜੀ।
ਜੀ।
ਤੇ ਬੱਚੇ ਵੀ ਠੰਡ ਦੇ ਵਿੱਚ ਲੱਗੇ ਰਹੇ, ਮੀਂਹ ਦੇ ਵਿੱਚ ਵੀ ਲੱਗੇ ਰਹੇ। ਇਹ ਵੱਡੀ ਆਪਣੀ ਕਾਫੀ ਵੱਡੀ ਪ੍ਰਾਪਤੀ ਹੈ ਜੀ।
ਜੀ
ਤੇ
ਜੀ। ਪੇਰੈਂਟਸ ਨਾਲ ਗੱਲ ਕੀਤੀ ਹੈ, ਸੰਗਤ ਦੇ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਯਕੀਨਨ ਮੌਸਮ ਥੋੜ੍ਹਾ ਜਿਹਾ ਬੇਈਮਾਨ ਜ਼ਰੂਰ ਰਿਹਾ, ਥੋੜ੍ਹੀ ਖਰਾਬੀ ਜ਼ਰੂਰ ਹੋਈ ਹੈ, ਲੇਕਿਨ ਉਹ ਸ਼ਾਬਾਸ਼ ਦੇ ਰਹੇ ਸੀ ਪ੍ਰਬੰਧਕਾਂ ਨੂੰ ਕਿ ਇੰਨੇ ਖਲਾਅ ਦੇ ਬਾਵਜੂਦ ਵੀ ਉਹਨਾਂ ਨੇ ਮੈਚਾਂ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਇਆ। ਇਹਦੀ ਤੁਹਾਡੇ ਵੈਸੇ ਤੁਹਾਨੂੰ ਸ਼ਾਬਾਸ਼ ਬਣਦੀ ਆ। ਤੇ ਕੱਲ੍ਹ ਕਿਹੋ ਜਿਹੇ ਮੁਕਾਬਲੇ ਦੇਖਣ ਨੂੰ ਮਿਲਣਗੇ? ਸਿਰਫ ਉਹ ਸੈਮੀਫਾਈਨਲ ਫਾਈਨਲ ਹੋਣਗੇ ਜਾਂ ਹਜੇ ਵੀ ਕੋਈ ਲੀਗ ਮੁਕਾਬਲੇ ਚੱਲਦੇ ਪਏ ਆ?
ਨਹੀਂ, ਕੱਲ੍ਹ ਨੂੰ ਥੋੜ੍ਹੇ ਹੈਗੇ ਆ ਅੰਡਰ 9 ਦੇ ਹੈਗੇ, ਅੰਡਰ 11 ਦੇ ਅਤੇ ਅੰਡਰ 15 ਦੇ, ਅਤੇ ਬਾਅਦ ਵਿੱਚ ਐਂਡ 'ਤੇ ਜਾ ਕੇ ਫਾਈਨਲ ਹੋਊਗਾ ਉਹਨਾਂ ਦਾ ਜੀ।
ਜੀ
ਅਤੇ ਇਹ ਅੱਜ ਜਿਹੜੇ ਥੋੜ੍ਹੇ ਲੀਗ ਵਾਲੇ ਮੁਕਾਬਲੇ ਅੱਜ ਮੁੱਕ ਗਏ ਜੀ ਅਤੇ ਕੱਲ੍ਹ ਨੂੰ ਸੈਮੀ ਫਾਈਨਲ ਅਤੇ ਫਾਈਨਲ ਹੋਣਗੇ ਜੀ।
ਜੀ ਜੀ ਜੀ। ਤੇ ਇੱਧਰ ਮਾਤਾਵਾਂ ਦੇ ਨਾਲ, ਭੈਣਾਂ ਦੇ ਨਾਲ ਸਾਡੀ ਗੱਲਬਾਤ ਹੋਈ ਸੀ, ਕਹਿੰਦੇ ਵੀ ਇਹ 'ਚ ਕੋਈ ਸ਼ੱਕ ਨਹੀਂ ਕਿ ਮੁਕਾਬਲੇ ਅੱਛੇ ਚੱਲ ਰਹੇ ਆ ਤੇ ਉਹਨਾਂ ਦਾ ਕਾਫੀ ਜ਼ਿਆਦਾ ਧਿਆਨ ਆਪਣੇ ਬੱਚਿਆਂ ਦੇ ਵਿੱਚ ਲੱਗਿਆ ਹੋ ਰਿਹਾ ਕਿ ਕਿਸ ਤਰ੍ਹਾਂ ਉਹ ਮੁਕਾਬਲੇ ਖੇਡ ਰਹੇ ਆ। ਫਿਰ ਵੀ ਕਹਿੰਦੇ ਸਾਨੂੰ ਕਿਤੇ ਕਿਤੇ ਵਿੱਚ ਵਿੱਚ ਸਮਾਂ ਮਿਲ ਜਾਂਦਾ ਆ, ਜਿੱਦਾਂ ਅੱਜ ਕੁਛ ਸਮਾਂ ਮਿਲ ਜਾਂਦਾ ਸੀਗਾ ਕਿ ਮੌਸਮ ਥੋੜ੍ਹੀ ਖਰਾਬੀ ਕਰ ਜਾਂਦਾ ਸੀਗਾ। ਕੁਛ ਸਾਡੀਆਂ ਭੈਣਾਂ ਨੇ ਮੰਗ ਕੀਤੀ ਤੁਹਾਡੇ ਪ੍ਰਬੰਧਕਾਂ ਕੋਲੋਂ, ਕਹਿੰਦੇ ਵੀ ਵੈਸੇ ਤਾਂ ਸੌਕਰ ਦਾ ਟੂਰਨਾਮੈਂਟ ਹੈ, ਸਾਰਾ ਧਿਆਨ ਸੌਕਰ 'ਤੇ ਰਹਿਣਾ ਚਾਹੀਦਾ, ਪਰ ਅਗਰ ਜਿੱਦਾਂ ਬਜ਼ੁਰਗ ਬੈਠੇ ਨੇ, ਉਹਨਾਂ ਕੋਲ ਵਿਹਲ ਦਾ ਸਮਾਂ ਆਉਂਦਾ ਆ ਜਾਂ ਮਾਤਾਵਾਂ ਜਾਂ ਭੈਣਾਂ ਬੈਠੀਆਂ ਨੇ, ਵੀ ਉਹਨਾਂ ਲਈ ਵੀ ਕੁਛ ਇੱਕ ਦੋ ਕੁ ਬਣ ਗਈਆਂ, ਜਿੱਦਾਂ ਕੋਈ ਮਿਊਜ਼ੀਕਲ ਚੇਅਰ ਵਗੈਰਾ ਜਾਂ ਕੋਈ ਰੱਸਾ ਕਸ਼ੀ ਮਾੜਾ ਮੋਟਾ ਇੱਦਾਂ ਦਾ ਕਰ ਲਓ ਤਾਂ ਥੋੜ੍ਹਾ ਮਨੋਰੰਜਨ ਹੋਰ ਵੱਧ ਜੂ।
ਇੱਦਾਂ ਜੀ, ਸਾਡਾ ਸੈਕਿੰਡ ਈਅਰ ਹੈ ਜੀ ਇਹ, ਹਜੇ ਹੌਲੀ ਹੌਲੀ ਕਹਿੰਦੇ ਜਿੱਦਾਂ ਆਪਾਂ ਤਜਰਬੇ ਨਾਲ ਬੰਦਾ ਸਿੱਖਦਾ ਜੀ।
ਜੀ ਜੀ।
ਅਤੇ ਨੈਕਸਟ ਈਅਰ ਤੁਹਾਨੂੰ ਵਧੀਆ ਮਿਲੂਗਾ ਉਪਰਾਲੇ ਸਾਰੇ, ਅਸੀਂ ਬਜ਼ੁਰਗਾਂ ਲਈ ਵੀ ਲੈ ਕੇ ਆਵਾਂਗੇ ਅਤੇ ਲੇਡੀਜ਼ ਲਈ ਖਾਸ ਕਰਕੇ ਮਿਊਜ਼ੀਕਲ ਚੇਅਰ ਲੈ ਕੇ ਆਵਾਂਗੇ ਜੀ।
ਜੀ ਜੀ,
ਅਤੇ ਇੱਕ ਦਿਨੋਂ ਦਿਨ YFC ਵੱਡਾ ਹੋ ਰਿਹਾ ਜੀ ਅਤੇ ਅਗਲੇ ਸਾਲ ਅਸੀਂ ਤੁਹਾਡੀ ਜਿਹੜੀ ਇਹ ਤੁਸੀਂ ਗੁਜ਼ਾਰਿਸ਼ ਰੱਖੀ ਹੈ, ਇਹਨੂੰ ਧਿਆਨ ਰੱਖਾਂਗੇ ਜੀ।
ਬਿਲਕੁਲ ਜੀ। ਧੰਨਵਾਦ ਕਰਦੇ ਸਨ ਸਾਡੇ ਨਾਲ ਮਨਦੀਪ ਸਿੰਘ ਜੀ, ਸ਼ੁਕਰੀਆ ਜੀ।
ਧੰਨਵਾਦ ਜੀ।
ਸਾਡੇ ਨਾਲ ਜੁੜੇ ਨੇ ਨਵਤੇਜ ਕੌਰ ਤੇ ਨਾਲ ਇੰਦਰਜੀਤ ਕੌਰ ਜੀ, ਤੇ ਸਵੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਇਹ ਕਿਸੇ ਨਾ ਕਿਸੇ ਕੰਮ ਦੇ ਵਿੱਚ ਮਸ਼ਰੂਫ ਨੇ, ਤੇ ਮੈਂ ਤਾਂ ਇਹਨਾਂ ਨੂੰ ਸਵੇਰੇ ਟੋਕਣ ਲੱਗਾ ਸੀਗਾ ਵੀ ਘਰ ਦੇ ਵੀ ਤੁਸੀਂ ਕੰਮ ਸਾਂਭੀ ਜਾਂਦੇ ਹੋ, ਇੱਥੇ ਸਾਰੇ ਕੰਮ ਸਾਂਭੀ ਜਾਂਦੇ ਹੋ, ਇੱਥੇ ਛੱਡ ਦਿਓ ਪ੍ਰਬੰਧਕਾਂ ਦੇ ਉੱਪਰ ਕੰਮ।
ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਦਿਨ ਰਿਹਾ ਤੇ ਕਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਨੇ ਅੱਜ ਇੱਥੇ ਮਹਿਸੂਸ ਕੀਤਾ। ਹਾਂਜੀ।
ਹਾਂਜੀ, ਬਹੁਤ ਵਧੀਆ ਰਿਹਾ ਜੀ। ਹਾਂਜੀ, ਸਾਡਾ ਬੱਚਾ ਅੰਡਰ 15 ਦੇ ਵਿੱਚ ਖੇਡ ਰਿਹਾ ਹੈ ਇਸ਼ਨੂਰ ਸਿੰਘ ਤੇ ਮੈਚ ਜਿੱਤ ਰਹੇ ਆ।
ਜੀ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਦਿਨ ਖਰਾਬ ਹੋਣ ਦੇ ਬਾਵਜੂਦ ਵੀ ਅਸੀਂ ਬਹੁਤ ਇੰਜੋਏ ਕੀਤਾ ਇੱਥੇ।
ਜੀ।
ਬਹੁਤ ਵਧੀਆ ਰਿਹਾ ਸਾਡਾ ਐਕਸਪੀਰੀਅੰਸ ਅੱਜ ਦਾ। ਹਾਂਜੀ।
ਅਗਰ ਮੈਂ ਇਹ ਪੁੱਛਾਂ ਕਿ ਜਦੋਂ ਤੁਸੀਂ ਬੱਚਿਆਂ ਨੂੰ ਦੱਸਦੇ ਹੋ ਕਿ ਸਾਡਾ ਕਹਿ ਲਓ ਕੋਈ ਕਮਿਊਨਿਟੀ ਦਾ ਕੋਈ ਇਹ ਟੂਰਨਾਮੈਂਟ ਹੈ ਜਿੱਥੇ ਅਸੀਂ ਆਪਣੇ ਭਾਈਚਾਰੇ ਨੇ ਇਕੱਠਾ ਹੋਣਾ ਆ, ਆਪਣੇ ਪਰਿਵਾਰਾਂ ਨੇ ਇਕੱਠੇ ਹੋਣਾ ਆ, ਸਿਰਫ ਉਹਨਾਂ ਨੂੰ ਇਹੀ ਕਹਿੰਦੇ ਹੁੰਦੇ ਆ ਵੀ ਕਿ ਬਸ ਉੱਥੇ ਆਪਾਂ ਖੇਡਣ ਜਾਣਾ ਤੇ ਖਾ ਪੀ ਕੇ ਆਪਾਂ ਘਰ ਮੁੜਨਾ ਆ, ਜਾਂ ਆਪਾਂ ਉੱਥੇ ਤੁਹਾਡੇ ਦੋਸਤ ਮਿਲ ਜਾਣਗੇ, ਜਾਂ ਤੁਹਾਨੂੰ ਲੱਗਦਾ ਕਿ ਇੱਥੇ ਖੇਡਾਂ ਤੋਂ ਇਲਾਵਾ ਵੀ ਕੋਈ ਹੋਰ ਪ੍ਰਾਪਤੀ ਹੁੰਦੀ ਆ ਐਜ਼ ਏ ਪਰਿਵਾਰਕ ਮੈਂਬਰ ਜਾਂ ਐਜ਼ ਏ ਤੁਹਾਡੇ ਬੱਚੇ ਕੁਛ ਇੱਥੋਂ ਲੈ ਕੇ ਜਾਂਦੇ ਆ?
ਹਾਂਜੀ, ਪ੍ਰਾਪਤੀ ਬਹੁਤ ਹੁੰਦੀ ਆ। ਆਪਣੀ ਕਮਿਊਨਿਟੀ ਨੂੰ ਦੇਖਦੇ ਹਾਂ ਗਰੋ ਹੁੰਦੇ ਕਿ ਕਿੱਦਾਂ ਸਾਡੀ ਕਮਿਊਨਿਟੀ ਗਰੋ ਹੋ ਰਹੀ ਆ, ਹੈ ਨਾ।
ਜੀ।
ਬੱਚਿਆਂ ਨੂੰ ਬੱਚਿਆਂ ਦੇ ਸਾਥੀ ਮਿਲਦੇ ਆ। ਇੱਥੇ ਮੈਚ ਹੁਣ ਸਾਰੇ ਸਾਡੇ ਨੋਨ ਹੀ ਆ, ਜਿਹੜੀਆਂ ਦੂਜੀਆਂ ਟੀਮਾਂ ਵੀ ਆ।
ਜੀ।
ਸੋ ਇਹਦੇ ਵਿੱਚ ਇੱਦਾਂ ਨਹੀਂ ਹੈਗਾ ਕਿ ਖਾ ਪੀ ਕੇ ਚਲੇ ਜਾਣਾ ਆ ਜਾਂ ਮੈਚ ਖਿਲਾ ਕੇ ਚਲੇ ਜਾਣਾ ਆ, ਤਾਂ ਉਹਨਾਂ ਨੂੰ ਬਹੁਤ ਅੱਗੇ ਵਧਣ ਦੇ ਲਈ ਐਕਸਪੀਰੀਅੰਸ ਆ ਵਧੀਆ ਇਹ ਵਾਲਾ।
ਜੀ ਜੀ ਜੀ।
ਸੋ ਜਿੱਦਾਂ ਕਿ ਹੁਣ ਭੈਣ ਜੀ ਹੁਣੇ ਆ, ਇਹ ਸਾਡਾ ਬੱਚਾ ਫਤਿਹ ਸਿੰਘ ਆ।
ਜੀ।
ਸੋ ਇਹਨਾਂ ਇਕੱਠੇ ਹੀ ਆਉਂਦੇ ਆ, ਸਕੂਲਾਂ ਦੇ ਵਿੱਚ ਵੀ ਇਕੱਠੇ ਆ। ਜਿਹੜੀਆਂ ਆਪੋਜ਼ਿਟ ਟੀਮਸ ਆ, ਉਹ ਵੀ ਇਹਨਾਂ ਦੇ ਸਾਡੇ ਹੀ ਨੋਨ ਬੰਦਿਆਂ ਦੀਆਂ ਆ, ਇੱਥੇ ਨੇੜੇ ਨੇੜੇ ਦੀਆਂ ਹੀ ਆ। ਸੋ ਉਹਨਾਂ ਨੂੰ ਆਪੇ ਇੱਕ ਦੂਜੇ ਨਾਲ ਮਿਲਣਾ, ਖੇਡਣਾ, ਹੋਰ ਵੀ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਆ ਬਾਹਰ ਬੰਦਿਆਂ ਦੇ ਨਾਲ ਵਿਚਰਨਾ। ਬਾਕੀ ਭੈਣ ਜੀ ਹੁਣੀ ਵੀ ਦੱਸਣ ਆਪਣਾ ਐਕਸਪੀਰੀਅੰਸ। ਹਾਂਜੀ।
ਹਾਂਜੀ ਭੈਣ ਜੀ।
ਇਹਨਾਂ ਨੂੰ ਆਪਣਾ ਆਪਣਾ ਮਾਹੌਲ ਮਿਲਦਾ, ਆਪਣਾ ਭਾਈਚਾਰਾ ਮਿਲਦਾ, ਆਪਣੇ ਆਪ ਨੂੰ ਇਹ ਮਤਲਬ ਕੋਨਫੀਡੈਂਸ ਫੀਲ ਕਰਦੇ ਆ ਮਿਲ ਕੇ ਅਤੇ ਇਹਨਾਂ 'ਚ ਵਧੀਆ ਇੰਪਰੂਵਮੈਂਟ ਹੁੰਦੀ ਹੈ, ਇੱਕ ਵਧੀਆ ਮਤਲਬ ਪੰਜਾਬ ਨਾਲ ਵੀ ਜੁੜੇ ਰਹਿੰਦੇ ਆ, ਕਮਿਊਨਿਟੀ ਨਾਲ ਜੁੜੇ ਰਹਿੰਦੇ ਆ।
ਜੀ। ਜੀ ਜੀ।
ਅਸੀਂ YFC club ਦੇ ਨਾਲ ਖੇਡਦੇ ਆ। We part of the under 15 girls team ਤੇ ਸਾਡੇ ਸਾਰੇ ਮੈਚ ਸੰਡੇ ਨੂੰ ਹੋਣਗੇ ਐਂਡ ਅਸੀਂ ਬਹੁਤ ਸਾਡੀ ਕਲੱਬ ਦੇ ਵੱਲੋਂ ਸਾਨੂੰ ਬਹੁਤ ਸਪੋਰਟ ਮਿਲਦੀ ਆ and we very happy to be here.
ਸਾਡੇ ਨਾਲ ਰਾਬਤਾ ਬਣਾਇਆ ਤੇ ਉਹਨਾਂ ਦੇ ਕੋਚ ਸਾਹਿਬਾਨ ਵੀ ਸਾਡੇ ਨਾਲ ਖੜੇ ਨੇ। ਕਹਿੰਦੇ ਟਾਰਨਟ ਲਾਇਨਸ ਦੇ ਉਹ ਹੈਗੇ ਨੇ ਸਮਰਥਕ ਨੇ ਜਾਂ ਉਹਨਾਂ ਨੂੰ ਕਹਿੰਦੇ ਟ੍ਰੇਨਿੰਗਾਂ ਦਿੰਦੇ ਨੇ, ਕਮੇਟੀ ਮੈਂਬਰ ਨੇ। ਸੋ ਤਕੜੇ ਫਿਰ ਇਹਦਾ ਮਤਲਬ ਪ੍ਰਬੰਧ ਇਹਨਾਂ ਨੇ ਕੀਤੇ ਹੋਏ ਨੇ। ਹੁਣੇ ਹੁਣੇ ਗੋਲ ਹੋ ਕੇ ਹਟਿਆ, ਮੈਨੂੰ ਲੱਗਦਾ ਉਨੀ ਚੰਗਿਆੜ ਉਸ ਗੋਲ ਕਰਨ ਵਾਲੇ ਨੇ ਨਹੀਂ ਮਾਰੀ ਜਿੰਨੀ ਇਹਨਾਂ ਨੇ ਚੰਗਿਆੜ ਮਾਰੀ ਆ।
ਮੇਰੇ ਸਨ ਹੈ ਜੀ, ਮੁੰਡਾ ਸਨ ਹੈ ਮੇਰਾ Maximus Kumar.
ਜੀ। ਜੀ।
He done that goal before as well. He's playing in NPL and might be hopefully is getting the next level as well.
ਜੀ ਜੀ। ਜੀ।
Yeah. So due to Bikram and Sukhpal ji, so they are very respectable for me, and we got another club as well.
ਜੀ ਜੀ। ਜੀ।
So now we are slowly, slowly we are getting over. So actually ਕੀ ਹੈਗਾ ਕਿ ਅਸੀਂ ਯੰਗਸਟਰ ਜਿਹੜੇ ਹੈਗੇ, ਅਸੀਂ ਪਿੱਛੋਂ ਵੀ ਸਾਡੇ ਬੈਕਗ੍ਰਾਉਂਡ ਪਲੇਅਰ ਹੀ ਅਸੀਂ, ਠੀਕ ਹੈ ਜੀ।
ਜੀ।
ਤੇ ਮੈਂ ਹਾਕੀ ਦਾ ਪਲੇਅਰ ਹਾਂ ਜੀ, ਤੇ ਭਾਈ ਸਾਹਿਬ ਹੈਗੇ Football ਦੇ, ਇਹ ਵੀ ਫੁੱਟਬਾਲ ਦੇ ਆ ਜੀ। ਤੇ ਅਸੀਂ ਮਤਲਬ ਤਿੰਨਾਂ ਨੇ ਮਿਲ ਕੇ ਇਹ ਗੱਲ ਕੀਤੀ ਹੈਗੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਯੰਗਸਟਰ ਹੈਗੇ ਸਾਡੇ ਇੱਥੇ, ਨਿਊ ਜਨਰੇਸ਼ਨ ਹੈਗੀ ਆ, ਅਸੀਂ ਉਹਨਾਂ ਨੂੰ ਉੱਪਰ ਚੱਕੀਏ, ਉਹਨਾਂ ਨੂੰ ਸਕਿੱਲ ਦੱਸੀਏ, how to behave, how to play, all things.
ਤੁਸੀਂ ਹੁਣੇ ਕਿਹਾ ਕਿ ਹਾਕੀ ਦੇ ਪਲੇਅਰ ਰਹੇ ਹੋ, ਮੈਂ ਕੀ ਸੀਗਾ ਮੈਂ ਬਾਅਦ 'ਚ ਦੱਸ ਦੂੰਗਾ, ਕਿਉਂਕਿ ਹੁਣ ਮੇਰੇ ਹੱਥ ਤਾਂ ਮਾਈਕ ਹੈ, ਮੈਂ ਦੱਸਦਾ ਪਤਾ ਚੰਗਾ ਨਹੀਂ ਲੱਗਦਾ। ਮੈਨੂੰ ਇਹ ਦੱਸਿਓ ਕਿ ਤੁਸੀਂ ਹਾਕੀ ਦੇ ਵਿੱਚ ਕਿਹੜੀ ਪੋਜੀਸ਼ਨ ਖੇਡਦੇ ਸੀ?
ਮੈਂ ਭਾਜੀ right wing, right, sorry, right out.
ਤੁਸੀਂ ਰਾਈਟ ਆਊਟ ਖੇਡਦੇ ਸੀ ਤਾਂ ਮਤਲਬ ਤੁਸੀਂ ਉਹ ਪਰੇ ਤੋਂ ਜਾ ਕੇ ਧਮੀਕੜਾ ਲਾਉਂਦੇ ਸੀ ਤੇ ਉੱਧਰ ਜਾ ਕੇ ਕ੍ਰਾਸ ਮਾਰਦੇ ਹੁੰਦੇ ਸੀਗੇ ਇੱਧਰ ਫਾਰਵਰਡਾਂ ਨੂੰ, ਹਨਾ ਜੀ? ਤੇ ਮੈਂ ਤਕਰੀਬਨ ਆਪਣੇ ਸਕੂਲ ਲੈਵਲ ਤੋਂ ਪਿੰਡ ਦੇ ਵਿੱਚ ਹਾਕੀ ਖੇਡੀ ਆ ਜੀ।
ਅੱਛਾ ਜੀ।
ਆਪਣੇ ਸੀਨੀਅਰਸ ਤੋਂ ਪਿੰਡ ਤੋਂ ਸਿੱਖੀ ਆ ਤੇ ਮੈਂ ਲੈਫਟ ਹਾਫ ਹੁੰਦਾ ਸੀ ਤੇ ਮੈਨੂੰ ਇਹ ਸਿਖਾਇਆ ਗਿਆ ਸੀਗਾ ਵੀ ਜਾਂ ਤਾਂ ਉਹਨਾਂ ਦਾ ਫਾਰਵਰਡ ਕੁੱਟ ਕੇ ਸੱਟਣਾ ਆ ਤੇ ਜਾਂ ਬਾਲ ਫੜਨਾ ਆ।
ਅੱਗੇ
ਇੱਕ ਚੀਜ਼ ਜਾਣੀ ਆ ਜੀ, ਜਾਂ ਬਲ ਜਾਣਾ ਆ ਤੇ ਜਾਂ ਭਾਜੀ ਬੰਦਾ ਜਾਣਾ ਆ।
ਤੇ ਕਈ ਵਾਰ ਬਦਕਿਸਮਤੀ ਨਾਲ ਮੇਰੇ ਅੜਿੱਕੇ ਨਾ ਆਊਟ ਵਾਲਾ ਬੰਦਾ ਵੀ ਫੜ ਜਾਂਦਾ ਹੁੰਦਾ ਹੈਗਾ। ਤੁਸੀਂ ਤੁਹਾਡਾ ਬਚਾ ਰਿਹਾ ਕਿ ਤੁਸੀਂ ਨਹੀਂ ਸੀਗੇ।
ਮੈਂ ਜੀ ਦੇਖੋ ਖਾਲਸਾ ਕਾਲਜ ਰਿਪਰੈਜ਼ੈਂਟ ਕੀਤਾ, DAV ਕੀਤਾ, ਤੇ ਸਾਡਾ ਤੁਸੀਂ ਸ਼ਾਇਦ ਸਰਦਾਰ ਪ੍ਰਗਟ ਸਿੰਘ ਜੀ ਸੁਣੇ ਹੋਗੇ, ਅਸੀਂ ਉਹਨਾਂ ਦੇ ਨੇੜੇ ਨੇੜੇ ਪਿੰਡਾਂ ਚੋਂ ਆ ਜੀ।
ਜੀ ਜੀ। ਤੇ ਮੈਂ DAV college Phillaur ਤੋਂ ਸੀਗਾ ਤੇ ਜੂਨੀ ਦੋ ਵਾਰ ਅੰਮ੍ਰਿਤਸਰ ਅਸੀਂ ਜਿੱਤ ਕੇ ਆਏ ਆ, ਪਰ ਉੱਥੇ ਪੂਲ ਦੋ ਬਣਦੇ ਸੀਗੇ, A ਤੇ B, ਤੇ ਸਾਨੂੰ ਉਹ ਫਿਰ DAV college Phillaur ਜਿਹੜਾ ਖਾਲਸਾ ਕਾਲਜ ਨਾਲ ਛੋਟਾ ਹੈ ਤੇ ਸਾਨੂੰ ਪੂਲ B ਦੇ ਵਿੱਚ ਖੇਡਣਾ ਪੈਂਦਾ ਸੀ ਤੇ ਉੱਥੇ ਫਿਰ ਸਾਡੀ ਦਾਲ ਗਲ ਜਾਂਦੀ ਸੀ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ। ਲਓ ਜੀ, ਫਿਰ ਤਾਂ ਇਕੱਠੇ ਹੋ ਗਏ।
ਜੀ ਬਿਲਕੁਲ ਜੀ।
ਹਾਂਜੀ,
ਕਿੱਦਾਂ ਦਾ ਚੱਲ ਰਿਹਾ ਜੀ ਅੱਜ ਦਾ ਪ੍ਰਬੰਧ?
ਬਹੁਤ ਵਧੀਆ ਭਾਜੀ ਚੱਲ ਰਿਹਾ ਟੂਰਨਾਮੈਂਟ, ਬਹੁਤ ਵਧੀਆ ਪ੍ਰਬੰਧ ਆ। ਥੋੜਾ ਮੌਸਮ ਦੀ ਖਰਾਬੀ ਆ ਜੀ, ਬਾਕੀ ਟੂਰਨਾਮੈਂਟ ਬਹੁਤ ਵਧੀਆ ਅਰੇਂਜਮੈਂਟ ਕੀਤੇ ਸਾਰੇ ਭਾਜੀ ਹੁਣਾਂ ਨੇ, ਯੰਗ ਵਾਲਿਆਂ ਨੇ, ਰਿੰਕੂ ਬਾਈ ਹੁਣਾਂ ਨੇ ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ ਚੱਲ ਰਿਹਾ ਜੀ ਟੂਰਨਾਮੈਂਟ ਭਾਜੀ।
ਜੀ ਜੀ। ਤੇ ਤੁਸੀਂ ਕੋਚਿੰਗ ਦਿੰਦੇ ਹੋ ਸੋਕਰ ਦੀ?
ਹਾਂਜੀ, ਮੈਂ ਕੋਚਿੰਗ ਕਰਦਾ ਜੀ ਬੱਚਿਆਂ ਨੂੰ, ਲੋਕਲ ਕਲੱਬ 'ਚ ਵੀ ਕਰਦਾ ਤੇ ਆਪਣਾ ਇਹ ਕਮਿਊਨਿਟੀ ਕਲੱਬ ਆ, bring all the people together, ਤੇ ਬੱਚੇ ਬਹੁਤ ਵਧੀਆ ਪਰਫਾਰਮ ਕਰ ਰਹੇ ਆ।
ਜੀ ਜੀ ਜੀ। ਰੁਝੇਵੇਂ ਬਹੁਤ ਹੁੰਦੇ ਨੇ ਵਿਦੇਸ਼ਾਂ ਦੇ ਵਿੱਚ। ਇਹ ਜਿਹੜੇ ਵਲੰਟੀਅਰ ਤੁਸੀਂ ਕੋਚਿੰਗ ਕਰਦੇ ਹੋ, ਉਹਦੇ ਲਈ ਸਮਾਂ ਮਤਲਬ ਕਿ ਨਿਕਲ ਜਾਂਦਾ?
ਹਾਰਡ ਆ ਪਰ ਕੱਢਣਾ ਪੈਂਦਾ।
ਜੀ
ਮੇਰਾ ਬੇਟਾ ਵੀ ਪਲੇਅਰ ਆ।
ਪਰ ਭਾਜੀ ਗੇਮ ਵਾਸਤੇ ਸਮਾਂ ਆਟੋਮੈਟਿਕ ਨਿਕਲ ਜਾਂਦਾ ਭਾਜੀ, ਬਣ ਜਾਂਦੀ ਹੈ ਗੱਲ ਗੇਮ ਵਾਸਤੇ।
ਨਿਕਲ ਜਾਂਦਾ ਆ।
ਇਹ ਸਾਡੀ ਜੀ ਹਮੇਸ਼ਾ ਇਹ ਨਾ ਗੱਲਬਾਤ ਹੁੰਦੀ ਰਹਿੰਦੀ ਆ, ਕਿਉਂਕਿ ਨਾ ਸਪੋਰਟਸ ਲਵਰ ਜਿਹੜੇ ਹੁੰਦੇ ਨਾ, ਉਹ ਸਾਰੀ ਉਮਰ ਹੀ ਇਹੀ ਹੁੰਦਾ ਮਤਲਬ ਵੀ ਸਾਡਾ ਤਾਂ ਇਹੀ ਮੰਤਵ ਆ ਵੀ ਸਾਡੇ ਜਿਹੜੇ ਬੱਚੇ ਹੈਗੇ ਆ, ਆਉਣ ਵਾਲੀ ਜਨਰੇਸ਼ਨਸ ਹੈਗੀ ਆ, ਹਨਾ, ਇਹ ਇੱਥੇ ਆਸਟ੍ਰੇਲੀਆ ਸਪੈਸ਼ਲੀ, ਉਹ ਅੱਗੇ ਵਧਣ, ਠੀਕ ਹੈ ਨਾ।
ਹਾਂਜੀ।
ਸਾਡਾ ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਇੱਕ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਅਸੀਂ we are belong to all community, ਠੀਕ ਹੈ ਜੀ।
ਜੀ ਜੀ।
ਕਿਸੇ ਦਾ ਵੀ ਬੱਚਾ ਹੈਗਾ, we have to adopting that, ਉਹਨੂੰ ਹੋਰ ਸਕਿੱਲ ਦੇਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਜਿੱਦਾਂ ਕਿ ਸਾਡੇ ਵਿਕਟੋਰੀਅਨ ਖੇਡਦੇ ਪਏ ਹੈਗੇ NPL 'ਚ, ਜਿੱਦਾਂ ਮੇਰੇ ਮੁੰਡੇ NPL 'ਚ ਖੇਡਦੇ ਪਏ ਆ, ਤੇ ਮੈਂ ਵੀ ਚਾਹੁੰਦਾ ਹੈਗਾ ਕਿ ਅਸੀਂ ਇਹੋ ਜਿਹਾ ਕਲੱਬ ਇੱਕ ਨੂੰ ਰਿਪਰੈਜ਼ੈਂਟ ਕਰੀਏ ਬੱਚਿਆਂ ਨੂੰ, ਜਿਹੜੇ ਕਿ ਹਾਈ ਲੈਵਲ ਤੇ ਜਾ ਸਕਣ। ਸਾਡਾ ਤਾਂ ਇਹੀ ਆ।
ਮੈਂ ਹੁਣੇ ਤੁਹਾਡੇ ਤੋਂ ਪਹਿਲਾਂ ਇਹਦੇ ਸੰਗਤ ਦਰਸ਼ਨ ਦੇ ਵਿੱਚ ਗੱਲਬਾਤ ਕੀਤੀ ਸੀਗੀ। ਮੈਂ ਵੈਸੇ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਮੈਂ ਸਵਾਲ ਨਾ ਰੱਖਿਆ, ਕਿ ਬੇਨਤੀ ਆ ਜਾਂ ਮੈਨੂੰ ਇਦਾਂ ਲੱਗਦਾ ਵੀ ਆਪਾਂ ਨਲਾਇਕੀ ਤਾਂ ਨਹੀਂ ਕਵਾਂਗੇ, ਵੀ ਮੈਨੂੰ ਕਿਤੇ ਖਾਮੀ ਲੱਗਦੀ ਹੈ। ਖਾਮੀ ਮੈਂ ਇਹੀ ਬੋਲੀ ਸੀਗੀ ਕਿਉਂਕਿ ਮੈਂ ਖੁਦ ਸਪੋਰਟਸਮੈਨ ਰਿਹਾ, 14 ਤੱਕ ਮੈਂ ਸਿੱਖ ਗੇਮਾਂ ਵਿੱਚ ਪਾਰਟੀਸਪੇਟ ਕਰਦਾ ਰਿਹਾ ਹਾਕੀ ਦੇ ਵਿੱਚ ਬ੍ਰਿਸਬਨ ਤੋਂ। ਮੈਨੂੰ ਲੱਗਦਾ ਕਿ ਅਸੀਂ ਚਾਈ ਚਾਈ ਆਪਣੇ ਬੱਚੇ ਨੂੰ ਪਹਿਲਾਂ ਖੇਡਾਂ 'ਚ ਪਾਉਂਦੇ ਤਾਂ ਬਹੁਤ ਧੜੱਲੇ ਨਾਲ ਆ, ਖਾਸ ਕਰਕੇ ਸੌਕਰ ਦੇ ਵਿੱਚ। ਜਦੋਂ ਬੱਚਾ ਥੋੜ੍ਹਾ ਜਿਹਾ ਪਾਲਿਸ਼ ਹੁੰਦਾ ਆ, ਉਹਨੇ ਡਿਸਟ੍ਰਿਕਟ ਲੈਵਲ ਤੇ ਜਾਣਾ ਆ, ਫਿਰ ਸਟੇਟ ਲੈਵਲ ਤੇ ਜਾਣਾ ਆ, ਤਾਂ ਉਸ ਤੋਂ ਬਾਅਦ ਉਹਨੇ ਨੈਸ਼ਨਲ ਤੇ ਫਿਰ ਇੰਟਰਨੈਸ਼ਨਲ ਲੈਵਲ ਤੇ ਜਾਣਾ ਆ। ਜਦੋਂ ਬੱਚੇ ਦੀ ਸਾਡੀ ਨਾ ਸਟੇਟ ਲੈਵਲ ਤੱਕ ਜਾਣ ਦੀ ਉਮੀਦ ਬਣਦੀ ਆ, ਟੈਲੈਂਟ ਹੁੰਦਾ ਆ, ਉਦੋਂ ਸਾਡੇ ਕੋਲ ਟਾਈਮ ਹੋਰ ਘੱਟ ਜਾਂਦਾ। ਉੱਥੇ ਸਾਡੇ ਬੱਚੇ ਮਾਰ ਖਾ ਜਾਂਦੇ ਆ ਕਿ ਅਸੀਂ ਟਾਈਮ ਨਹੀਂ ਦਿੱਤਾ ਉਹਨਾਂ ਨੂੰ ਫਿਰ।
ਮੈਨੂੰ ਦੇ ਦੇਖੋ ਸਰ, ਮੈਂ I know that what is situation of like working conditions ਆ।
ਜੀ
ਬੱਚੇ ਸਾਨੂੰ ਦਿਓ, ਸਾਡੇ ਕਲੱਬ ਨੂੰ ਬੱਚੇ ਦਿਓ, ਅਸੀਂ ਸਟਾਰ ਬਣਾਵਾਂਗੇ।
ਜੀ, ਚਲੋ ਇਹ ਤਾਂ ਸਭ ਤੋਂ ਵੱਡੀ ਪ੍ਰਾਪਤੀ ਹੋ ਗਈ ਨਾ ਵੀ ਚਲੋ ਜੇ ਮਾਂ-ਬਾਪ ਕੋਲ ਨਹੀਂ ਟਾਈਮ ਸੀਗਾ।
ਅਸੀਂ ਸੈਕਰੀਫਾਈ ਕਰ ਲਾਂਗੇ ਆਪਣੇ ਟਾਈਮ ਨੂੰ। Don't worry about that. Money is alright, primary first is our kids, ਠੀਕ ਹੈ ਨਾ?
ਜੀ
ਅਸੀਂ ਉਹਨਾਂ ਨੂੰ ਹੀ ਅੱਗੇ ਚੱਕਣ ਦੀ ਕੋਸ਼ਿਸ਼, ਕਿਉਂਕਿ ਡ੍ਰੀਮ ਸਾਡੇ ਪਹਿਲਾਂ ਵੀ ਸੀਗੇ, ਉਹ ਹੁਣ ਵੀ ਆ।
ਜੀ ਜੀ,
ਸਾਡੇ dream according to age is gone. ਅਸੀਂ ਇਹਨਾਂ 'ਚ ਦੇਖਦੇ ਹਾਂ ਵੀ ਸਾਡੇ ਬੱਚੇ ਅੱਗੇ ਉੱਠਣ।
ਚਲੋ ਇਹ ਬਹੁਤ ਸ਼ਾਬਾਸ਼ ਦੇ ਪਾਤਰ ਵਾਲੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਸੋਚਿਆ ਕਿ ਜੇ ਮਾਂ-ਬਾਪ ਕੋਲ ਟਾਈਮ ਹੈ ਨਹੀਂ, ਅਗਰ ਉਹ ਮੌਕਾ ਗਵਾ ਰਹੇ ਨੇ ਤਾਂ ਸਾਨੂੰ ਦਿਓ, ਅਸੀਂ ਪਾਲਿਸ਼ ਕਰਕੇ ਅੱਗੇ ਲੈ ਕੇ ਜਾਵਾਂਗੇ।
We can look after, really we can look after them.
ਜੀ, ਧੰਨਵਾਦ ਕਰਦੇ ਹਾਂ ਤੁਹਾਡਾ।